ਪੰਜਾਬ ਦੇ ਜਲੰਧਰ ਦੇ ਬੱਸ ਸਟੈਂਡ ਨੇੜੇ ਇੱਕ ਨਿੱਜੀ ਕਾਰ ਪਾਰਕਿੰਗ ਵਿੱਚ ਖੜ੍ਹੀ ਚਿੱਟੇ ਰੰਗ ਦੀ ਐਮਜੀ ਹੈਕਟਰ ਕਾਰ ਤੇ ਅਣਪਛਾਤੇ ਹਮਲਾਵਰਾਂ ਨੇ ਪੰਜ ਤੋਂ ਛੇ ਗੋਲੀਆਂ ਚਲਾਈਆਂ ਅਤੇ ਕਾਰ ਵਿੱਚ ਕਿਸੇ ਦਾ ਨਾਂ ਅਤੇ ਮੋਬਾਈਲ ਨੰਬਰ ਲਿਖਿਆ ਕਾਗਜ਼ ਰੱਖ ਕੇ ਫਰਾਰ ਹੋ ਗਏ। ਜਿਵੇਂ ਹੀ ਕਾਰ ਮਾਲਕ ਨੂੰ ਗੋਲੀਆਂ ਚੱਲਣ ਦਾ ਪਤਾ ਲੱਗਾ ਤਾਂ ਉਸਨੇ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਪੁਲਿਸ ਨੇ ਮੌਕੇ ਤੇ ਪੁੱਜ ਕੇ ਕਾਰ ਨੂੰ ਕਬਜ਼ੇ ਵਿੱਚ ਲੈ ਲਿਆ। ਇਮੀਗ੍ਰੇਸ਼ਨ 'ਚ ਕੰਮ ਕਰਦੇ ਇੰਦਰਜੀਤ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਉਸਨੇ ਆਪਣੀ ਕਾਰ ਦਫ਼ਤਰ ਦੇ ਸਾਹਮਣੇ ਕਾਰ ਪਾਰਕਿੰਗ ਵਿੱਚ ਖੜ੍ਹੀ ਕੀਤੀ ਸੀ ਅਤੇ ਕੁਝ ਸਮੇਂ ਬਾਅਦ ਅਣਪਛਾਤੇ ਹਮਲਾਵਰਾਂ ਵੱਲੋਂ ਉਸ ਦੀ ਕਾਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਖੁਸ਼ਕਿਸਮਤੀ ਇਹ ਰਹੀ ਕਿ ਜਦੋਂ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਚਲਾਈਆਂ ਤਾਂ ਉਸ ਵੇਲੇ ਉਹ ਕਾਰ ਵਿੱਚ ਮੌਜੂਦ ਨਹੀਂ ਸੀ। ਇੰਦਰਜੀਤ ਨੇ ਦੱਸਿਆ ਕਿ ਉਸ ਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਹੈ ਕਿ ਕਿਸ ਨੇ ਗੋਲੀਆਂ ਚਲਾਈਆਂ। ਗੋਲੀਬਾਰੀ ਦੀ ਸੂਚਨਾ ਮਿਲਦੇ ਹੀ ਥਾਣਾ ਨਵੀਂ ਬਾਰਾਦਰੀ ਦੀ ਪੁਲਿਸ ਮੌਕੇ ਤੇ ਪੁੱਜ ਗਈ ਅਤੇ ਕਾਰ 'ਚੋਂ ਦੋ ਗੋਲੀਆਂ ਦੇ ਖੋਲ ਬਰਾਮਦ ਕੀਤੇ। ਥਾਣਾ ਬਾਰਾਦਰੀ ਦੇ ਏਐਸਆਈ ਬਲਵਿੰਦਰ ਸਿੰਘ ਨੇ ਦੱਸਿਆ ਕਿ ਕਾਰ ਵਿੱਚ ਅਣਪਛਾਤੇ ਹਮਲਾਵਰਾਂ ਵੱਲੋਂ ਪੰਜ ਗੋਲੀਆਂ ਚਲਾਈਆਂ ਗਈਆਂ ਅਤੇ ਦੋ ਗੋਲੀਆਂ ਦੇ ਖੋਲ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਕਾਰ 'ਚੋਂ ਇੱਕ ਨੋਟ ਵੀ ਬਰਾਮਦ ਕੀਤਾ ਗਿਆ, ਜਿਸ ਤੇ ਕਿਸੇ ਦਾ ਨਾਮ ਤੇ ਨੰਬਰ ਲਿਖਿਆ ਗਿਆ ਹੈ। ਬਲਵਿੰਦਰ ਸਿੰਘ ਨੇ ਦੱਸਿਆ ਕਿ ਸਾਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਤੋਂ ਹਰਦੀਪ ਕੌਰ ਦੀ ਰਿਪੋਰਟ।
ਦੇਖੋ ਜੀ, ਇਮੀਗ੍ਰੇਸ਼ਨ ਦਾ ਕੰਮ ਹੈ ਨਾ ਇੰਦਰਜੀਤ ਸਿੰਘ ਦਾ ਜੀ, ਤੇ ਇਹਨੇ ਗੱਡੀ ਆਪਣੀ ਪਾਰਕਿੰਗ 'ਚ ਲਾਈ ਸੀ ਡੈਲਟਾ ਚੈਂਬਰ ਦੇ ਸਾਹਮਣੇ, ਤੇ ਬੱਸ ਸਟੈਂਡ ਦੇ ਪਰਲੇ ਪਾਸੇ ਰੋਂਗ ਸਾਈਡ ਤਿੰਨ ਮੁੰਡੇ ਆਏ ਆ ਜੀ, ਉਹ ਇਹਨਾਂ ਦੀ ਗੱਡੀ ਬੈਕ ਸਾਈਡ ਸ਼ੀਸ਼ੇ ਤੇ ਗੋਲੀਆਂ ਮਾਰ ਕੇ ਗਏ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਪੰਜ ਫਾਇਰ ਹੋਏ ਆ।
ਇਹ ਕੀ ਕਾਰਨ ਸੀਗਾ ਕਿ ਇਹਨਾਂ ਦੀ ਗੱਡੀ ਤੇ ਗੋਲੀਆਂ ਚੱਲੀਆਂ?
ਦੇਖੋ ਜੀ, ਉਹ ਤਾਂ ਹੁਣ ਤਫਤੀਸ਼ ਹੋਊਗੀ, ਅਫਸਰ ਆਏ ਆ ਸਾਰੇ ਤੇ ਫਾਇਰ ਸਿੰਘ ਟੀਮ ਸੱਦੀ ਆ, ਜੋ ਸਮਝ ਤੁਹਾਨੂੰ ਗੱਲ ਦੱਸੀ ਤਫਤੀਸ਼ ਦੱਸਾਂਗੇ ਸਾਰੀ।
ਸਰ, ਸੁਣਨ 'ਚ ਇਹ ਵੀ ਆਇਆ ਕਿ ਕਾਰ ਦੇ ਜਿਹੜੇ ਸ਼ੀਸ਼ੇ ਦੇ ਉੱਤੇ ਕੋਈ ਪਰਚੀ ਲਿਖੀ ਸੀ, ਕਿਸੇ ਦਾ ਨਾਮ ਵਗੈਰਾ ਲਿਖਿਆ ਸੀ, ਉਹ ਕੀ ਨਾਮ ਵਗੈਰਾ ਸਾਰਾ ਕਲੀਅਰ ਕਰੋਗੇ?
ਫੇਕ ਜਿਹੜਾ ਕਾਗਜ਼ ਕਿਸੇ ਨੇ ਵਿੱਚ ਕੌਸ਼ਲ ਲਿਖਿਆ ਹੋਇਆ ਸੀਗਾ ਉੱਤੇ।
ਸਰ,
ਤੇ ਕੋਈ ਅ,
ਨਹੀਂ ਦੱਸਿਆ ਯਾਰ, ਫਰੋਤੀ ਮੰਗੀ ਗਈ ਹੈ ਕਾਗਜ਼ ਦੇ ਵਿੱਚ।
ਫੇਕ ਕਿਵੇਂ ਕਹਿ
ਨਹੀਂ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਅਫਸਰ ਬੈਠੇ ਆ, ਦੇਖੋ ਤੁਹਾਨੂੰ ਦੱਸਣਗੇ ਹੁਣੇ ਬੰਦੇ ਮੈਨੂੰ।
ਸਰ, ਕੀ ਨਾਮ ਕੀ ਲਿਖਿਆ ਸੀ ਕਾਗਜ਼ ਤੇ?
ਕਾਗਜ਼ ਬਣੇ ਉਹਦਾ ਨੰਬਰ ਲਿਖਿਆ ਕੋਈ WhatsApp ਦਾ ਦੱਸ ਦਿੰਦੇ ਹੁਣੇ।
ਦੇ ਸਾਹਮਣੇ ਉਹਨਾਂ ਦੀ ਗੱਡੀ ਦੇ ਉੱਤੇ ਕਿਸੇ ਨੇ ਫਾਇਰ ਕੀਤਾ, ਦੋ ਤੋਂ ਤਿੰਨ ਫਾਇਰ ਹੋਏ ਨੇ ਔਰ ਉਹਨਾਂ ਨੂੰ ਅ, ਕੋਈ ਥ੍ਰੈਟ ਦੀ ਜਿਵੇਂ ਆਂਦੀ ਹੈ ਉਵੇਂ ਥ੍ਰੈਟ ਦੇ ਕੇ ਗਏ ਨੇ, ਤਾਂ ਉਹਦੇ ਉੱਤੇ ਵੈਰੀਫਿਕੇਸ਼ਨ ਚੱਲ ਰਹੀ ਹੈ। ਅ, ਜੋ ਆਏਗਾ ਤਫਤੀਸ਼ ਸਾਹਮਣੇ ਉਹ ਤੁਹਾਡੇ ਨਾਲ ਸ਼ੇਅਰ।
ਥ੍ਰੈਟ ਜਿਹੜੀ ਦਿੱਤੀ ਗਈ ਉਸ ਕੀ ਦ- ਅਹ ਕੀ ਹੈਗੀ?
ਕੋਈ ਸਪੈਸੀਫਿਕ ਨਹੀਂ ਹੈਗੀ, ਕੋਈ ਥ੍ਰੈਟ ਨਹੀਂ ਹੈ। ਅ, ਇੰਨਾ ਕੀ ਹੈ ਵੀ ਅ, ਸਾਡੇ ਨਾਲ ਗੱਲ ਕਰੋ, ਸਾਨੂੰ ਕੁਝ ਸਾਨੂੰ ਦੱਸੋ, ਉਹਨਾਂ ਨੇ ਕੁਝ ਪੁੱਛਣਾ, ਮੇਬੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਵੀ ਵਰਕਿੰਗ ਔਨ it ਕਿ ਕੀ ਹੈ ਕੀ ਨਹੀਂ। ਸੌ ਉਹਨਾਂ ਦਾ ਹੁੰਦਾ ਹੈ, ਲੜਕਿਆਂ ਨਾਲ ਜਿਨ੍ਹਾਂ ਨੂੰ ਬਾਹਰ ਭੇਜਦੇ ਆ ਜਾਂ ਕੁਝ ਕਰਦੇ ਆ, ਜੋ ਵੀ ਹੈ ਉਹ ਦੇਖਿਆ ਜਾਏਗਾ, ਵੈਰੀਫਿਕੇਸ਼ਨ ਹੋਏਗੀ ਫੇਰ ਹੀ ਦੱਸ ਸਕਦੇ।